ਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਦਰਸ਼ਕੋ, ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਇਸ ਵੇਲੇ ਨਕੋਦਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਖੜੇ ਹਾਂ, ਜਿੱਥੇ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਪੂਰੇ ਮੰਦਿਰ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਕ੍ਰਿਸ਼ਨ ਭਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਹੈਲੋ।
ਤੁਹਾਡੇ ਠਾਕੁਰ ਜੀ ਦੀ ਆਣੀ ਆ। ਆਈ ਆ? ਆਈ ਆ ਜੱਦੀ ਆ? ਆ ਗਏ, ਆ ਗਏ।
ਕਿੰਨੇ ਕੁ ਵਜੇ ਪ੍ਰੋਗਰਾਮ ਸ਼ੁਰੂ ਹੁੰਦਾ?
ਨਮੋ ਨਮੋ ਸ੍ਰੀ ਕੁੰਜ ਬਿਹਾਰਿਨ, ਨਮੋ ਨਮੋ ਪ੍ਰੀਤਮ ਚਿਤ ਚੋਰੀ, ਨਮੋ ਨਮੋ ਜੈ ਸ੍ਰੀ ਹਰਿਦਾਸੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਜਨਮ ਅਸ਼ਟਮੀ ਮਹਾ ਉਤਸਵ ਦੀਆਂ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਭਗਵਾਨ ਸ਼੍ਰੀ ਕ੍ਰਿਸ਼ਨ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਅੱਜ ਅਸੀਂ ਇਸ ਸਥਾਨ ਕੁਟੀਆ ਦੇਵੀ ਤਲਾਬ ਮੰਦਿਰ ਪਰ ਖੁਸ਼ੀ ਰਾਮ ਜੀ ਦੇ ਉੱਤੇ ਅੱਜ ਇਹ ਸੇਵਾ ਕਰ ਰਹੇ ਹਾਂ। ਭਗਵਾਨ ਕ੍ਰਿਸ਼ਨ ਸਾਡੇ ਸੇਵਾ ਕਰਾ ਰਹੇ ਆ। ਸੋ ਇਦਾਂ ਹੀ ਸਾਰਿਆਂ ਤੇ ਆਸ਼ੀਰਵਾਦ ਬਣਿਆ ਰਹੇ। ਸਾਰਿਆਂ ਨੂੰ ਅੱਜ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।